ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਲੈਤੇ ਆ ਤੁੰਮੇ, ਕੋੜ ਤੁੰਮੇ। ਇਹ ਥੋੜੇ ਮੌਸਮ ਕਰਕੇ, ਬਰਸਾਤ ਦਾ ਕਰਕੇ ਪੀਲੇ ਘੱਟ ਨੇ, ਹਰੀ ਤੋੜੇ ਹੋਏ ਕਿਸੇ ਨੇ। ਇਹ ਇਹਨਾਂ ਨੂੰ ਆਪਾਂ ਛਿੱਲ ਕੇ ਵਿਚਲੇ ਦੇ ਗੁੱਦੇ ਦੇ ਵਿੱਚ ਚੀਨੀ ਪਾ ਕੇ ਰੱਖ ਦਾਂਗੇ। ਇੱਕ ਮਹੀਨੇ ਬਾਅਦ ਇੱਕ ਮਹੀਨੇ ਬਾਅਦ ਉਹਨੂੰ ਆਪਾਂ ਪੁਣ ਦਾਂਗੇ, ਜਿਹੜੇ ਬੀ ਵਗੈਰਾ ਹੋਣਗੇ ਪੁਣ ਕੇ ਨਿਕਲ ਜਾਣਗੇ। ਉਸ ਤੋਂ ਬਾਅਦ ਆਪਾਂ ਫੇਰ ਉਸੇ ਬਰਤਮਾਨ 'ਚ ਹੀ ਪਾ ਦਾਂਗੇ। ਫਿਰ ਸਹੀ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਤੁੰਮੇ ਦਾ ਅਰਕ ਆ ਉਹ ਤਿਆਰ ਹੋ ਜਾਊਗਾ, ਜਿਹਦਾ ਵੰਨ ਚੌਥਾਈ ਚਮਚ ਲੈਣ ਨਾਲ ਕਿੰਨੀ ਪੁਰਾਣੀ ਤੋਂ ਪੁਰਾਣੀ ਕਬਜ਼ ਆ ਉਹ ਸਹੀ ਹੋ ਜਾਂਦੀ ਹੈ। ਆਪਾਂ ਤੁੰਮੇ ਨੂੰ ਇਸ ਤਰੀਕੇ ਛਿੱਲ ਕੇ ਇਹਦਾ ਗੁੱਦਾ ਲੈਣਾ। ਇਸ ਵਾਰ ਬਰਸਾਤ ਜ਼ਿਆਦਾ ਹੋਣ ਕਰਕੇ ਇਹ ਤੁੰਮੇ ਥੋੜੇ ਜਲਦੀ ਤੋੜੇ ਹੋਏ ਆ ਕੱਚੇ। ਲਓ ਜੀ, ਆਪਾਂ ਨੂੰ ਛਿੱਲ, ਜੇ ਮਾੜਾ ਮੋਟਾ ਛਿਲਕਾ ਰਹਿ ਜੂ ਕੋਈ ਗੱਲ ਨਹੀਂ, ਕਿਉਂਕਿ ਇਹਨੇ ਪੁਣ ਕੇ ਪੌਣੀ ਰਾਹੀਂ ਨਿਕਲ ਹੀ ਜਾਣਾ। ਇਸ ਤਰੀਕੇ ਆਪਾਂ ਇਹਨੂੰ ਕੰਚ ਦੇ ਬਰਤਨ ਭਾਂਡੇ 'ਚ ਪਾਉਣਾ ਹਮੇਸ਼ਾ, ਸਿੱਧਾ ਹੀ ਕੱਟ ਕੇ ਕੰਚ ਦੇ ਬਰਤਨ 'ਚ ਪਾਓ। ਇਸ ਤਰੀਕੇ ਨਾਲ ਆਪਾਂ ਸਾਰੇ ਤੁੰਮੇ ਕੱਟ ਕੇ ਪਾ ਲਾਂਗੇ ਇਹਦੇ ਵਿੱਚ। ਫੇਰ ਪਾਵਾਂਗੇ ਇਹਦੇ ਵਿੱਚ ਚੀਨੀ। ਸਿਰਫ ਦੋ ਹੀ ਚੀਜ਼ਾਂ ਪਾਉਣੀਆਂ ਨੇ ਇਹਦੇ ਵਿੱਚ। ਲਓ ਜੀ, ਦਿਖਾ ਦਈਏ, ਤੁੰਮੇ ਦੇ ਵਿੱਚ ਵੀ ਸੰਤਰੇ ਵਾਂਗੂ ਫਾੜੀਆਂ ਹੁੰਦੀਆਂ ਨੇ। ਇਹ ਆ ਦੇਖੋ, ਆਪਾਂ ਥੋੜ੍ਹਾ ਜਿਹਾ ਚਾਹੀਦਾ ਸੀ ਵੀਹ ਤੁੰਮਿਆਂ ਦੇ, ਉਹ ਆਪਾਂ ਕੱਢ ਲਏ ਜਿੰਨੇ ਕੁ ਨਿਕਲਦੇ ਆ। ਲਓ ਜੀ, ਬੀ ਕੱਢਣ ਦੇ ਚੱਕਰ 'ਚ ਜਿਹੜਾ ਪਲਪ ਥੋੜ੍ਹਾ ਵਿੰਗਾ ਟੇਢਾ ਹੋ ਗਿਆ, ਕੁਛ ਨਹੀਂ ਹੁੰਦਾ। ਇਹ ਤੁੰਮਾ ਥੋੜ੍ਹਾ ਵੱਧ ਪੱਕਿਆ ਹੋਇਆ ਸੀ। ਇਸ ਤਰੀਕੇ ਨਾਲ ਆਪਾਂ ਇਹਦੇ ਬੀ ਕੱਢ ਸਕਦੇ ਹਾਂ। ਇਹਨਾਂ ਬੀਆਂ ਨੂੰ ਸੁਕਾ ਕੇ ਆਪਾਂ ਕਿਸੇ ਵੀ ਖਾਲੀ ਜਗ੍ਹਾ 'ਤੇ ਸਿੱਟ ਦਿਓ। ਇਹਨਾਂ ਨੂੰ ਨਾ ਰੇਹ, ਨਾ ਸਪਰੇਅ, ਨਾ ਗੁਡਾਈ, ਨਾ ਜ਼ਿਆਦਾ ਪਾਣੀ ਲਾਉਣ ਦੀ ਲੋੜ ਹੈ। ਇਹ ਕੁਦਰਤੀ ਉੱਗਦੇ ਆ। ਇਹ ਨੈਚੁਰਲ ਜੜੀਆਂ ਬੂਟੀਆਂ ਨੇ ਜਿਹੜੀਆਂ ਆਪਣੇ ਹੁਣ ਦੇਸ਼ 'ਚੋਂ ਅਲੋਪ ਹੁੰਦੀਆਂ ਜਾਂਦੀਆਂ ਨੇ, ਕਿਉਂਕਿ ਹੁਣ ਸਪਰੇਅ ਕਰ ਦਿੰਦੇ ਆ ਰੌਂਡਅਪ, ਉਹਦੇ ਨਾਲ ਮਰ ਜਾਂਦੀਆਂ ਨੇ। ਇਹ ਆਪਾਂ ਲੈਤੇ ਸੀ ਮੰਡੀ 'ਚੋਂ ਵੀਹ ਰੁਪਏ ਕਿੱਲੋ। ਲਓ ਜੀ, ਆਪਾਂ ਤੁੰਮੇ ਕੱਟ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਚੀਨੀ। ਆਪਾਂ ਚੀਨੀ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਹੀ ਪਾਵਾਂਗੇ, ਕਿਉਂਕਿ ਤੁੰਮਾ ਜਿਹੜਾ ਬਹੁਤ ਜ਼ਿਆਦਾ ਕੌੜਾ ਹੁੰਦਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਹਿਲਾਤਾ। ਹੁਣ ਆਪਾਂ ਰੱਖ ਦਾਂਗੇ ਇਹਨੂੰ, ਇੱਕ ਮਹੀਨੇ ਬਾਅਦ ਪੁਣਾਂਗੇ। ਇਹਦੀ ਵੀਡੀਓ ਇਸ ਲਈ ਜਲਦੀ ਪਾ ਰਹੇ ਹਾਂ ਕਿਉਂਕਿ ਹੁਣ ਤੁੰਮੇ ਮਿਲ ਜਾਣਗੇ, ਫਿਰ ਤੁੰਮੇ ਨਹੀਂ ਮਿਲਣੇ। ਇਸ ਲਈ ਇਹਨੂੰ ਆਪਾਂ ਪਾ ਕੇ ਰੱਖਤਾ। ਇੱਕ ਮਹੀਨੇ 'ਚ ਚੀਨੀ ਬਿਲਕੁਲ ਘੁਲ ਜੂ ਤੇ ਗੁੱਦਾ ਵੀ ਬਿਲਕੁਲ, ਗੁੱਦਾ ਤੇ ਚੀਨੀ ਦਾ ਪਾਣੀ ਇੱਕਦਮ ਮਿਕਸ ਹੋ ਜੂਗਾ। ਫਿਰ ਆਪਾਂ ਇਹਨੂੰ ਪੁਣ ਲਾਂਗੇ। ਪੁਣ ਕੇ ਜਿਹੜੇ ਬੀਜ ਵਗੈਰਾ ਉਹ ਸਾਰੇ ਕੱਢ ਦਾਂਗੇ, ਪਲਪ ਵੀ ਕੱਢ ਦਾਂਗੇ। ਫਿਰ ਜਿਹੜਾ ਉਹ ਪਲਪ ਦੇ ਚੀਨੀ ਦਾ ਮਿਕਸਰ ਹੋਊਗਾ, ਉਹ ਇੱਕ ਮਹੀਨੇ ਦੇ ਵਿੱਚ ਇੱਕ ਦਵਾਈ ਬਣ ਜੂਗੀ ਬਹੁਤ ਹੀ ਵਧੀਆ, ਜਿਹਦਾ ਪੰਜ ਚੌਥਾਈ ਚਮਚ ਲੈਣ ਨਾਲ ਆਪਣਾ ਪੇਟ ਬਿਲਕੁਲ ਸਾਫ਼ ਹੋ ਜਾਂਦਾ। ਜੇ ਕਿਸੇ ਮੱਝ, ਡੰਗਰ ਵਗੈਰਾ ਨੂੰ, ਪਸ਼ੂਆਂ ਨੂੰ ਲੋੜ ਆ।
ਡੰਗਰ ਪਸ਼ੂ ਨੂੰ ਇਹਦੇ ਦੋ ਇੱਕ ਚ ਦੋ ਚਮਚੇ ਪਾਣੀ 'ਚ ਘੋਲ ਕੇ ਪਿਆ ਦਿਓ, ਉਹਦਾ ਪੁਰਾਣੇ ਤੋਂ ਪੁਰਾਣਾ ਬੰਨ ਵੀ ਖੁੱਲ੍ਹ ਜਾਂਦਾ। ਸੋ ਇਸ ਤਰੀਕੇ ਨਾਲ ਤੁਸੀਂ ਬਣਾਓ। ਪੁਰਾਣੇ ਜ਼ਮਾਨੇ ਵਿੱਚ ਦਵਾਈਆਂ ਨਹੀਂ ਸੀ ਹੁੰਦੀਆਂ, ਉਹਨਾਂ ਟਾਈਮਾਂ 'ਚ ਇਹੀ ਔਸ਼ਧੀਆਂ ਕੰਮ ਆਉਂਦੀਆਂ ਸੀ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ। ਅਗਲੇ ਦਿਨ ਜਿਹੜੀ ਚੀਨੀ ਉਹ ਇੰਨੀ ਜ਼ਿਆਦਾ ਖੁਰ ਜਾਂਦੀ ਆ, ਜਿਸ ਤਰ੍ਹਾਂ ਇਹਦੇ ਨੀਚੇ ਪਾਣੀ ਦਿਸ ਰਿਹਾ, ਇੰਨਾ ਗਾੜਾ ਘੋਲ ਬਣ ਜਾਣਾ ਇਹਦਾ।